ਧਮਕੀ ਦੇ ਰਹੇ
ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ! ਅਸ਼ੋਕ ਪਰਾਸ਼ਰ ਪੱਪੀ ਜੀ ਜਿੰਦਾਬਾਦ! ਅਸ਼ੋਕ ਪਰਾਸ਼ਰ ਪੱਪੀ ਜੀ ਜਿੰਦਾਬਾਦ!
ਨੋਟ ਕਰੋ ਵੀ ਇਹ ਧਮਕੀ ਦੇ
ਥੋੜਾ ਜਿਹਾ ਪਿੱਛੇ ਲੈ ਧੱਕੇ ਨਾਲ ਯਾਰ। ਇੱਕ ਮਿੰਟ, ਇੱਕ ਮਿੰਟ, ਮੈਂ ਲੈ ਕੇ ਆਉਣਾ, ਲੈ ਕੇ ਧੱਕਾ ਦਊਂਗਾ ਤੁਸੀਂ ਮੈਂ ਲੈ ਕੇ ਬਾਬਾ। ਇੱਕ ਮਿੰਟ, ਇੱਕ ਮਿੰਟ ਬਾਬਾ, ਇੱਕ ਮਿੰਟ ਜੀ, ਇੱਕ ਮਿੰਟ। ਆਓ ਆਓ ਆਓ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿੰਦਾਬਾਦ!
ਕਿਉਂਕਿ ਟਾਈਮ ਅੱਗੇ ਬਹੁਤ ਅੱਗੇ ਵੀ ਪਹੁੰਚ ਰਿਹਾ। ਮੈਂ ਜਿੱਦਾਂ ਪਹਿਲਾਂ ਵੀ ਦੱਸ ਕੇ ਹਟਿਆ, ਟਾਈਮ ਟੂ ਟਾਈਮ ਚੱਲਦੇ ਹੋਏ ਪੀਰੀਅਡ ਨੂੰ ਬਹੁਤ ਕਵਰੇਜ ਕਰਨਾ ਪੈ ਰਿਹਾ। ਲੁਧਿਆਣਾ ਬਹੁਤ ਵੱਡਾ ਹੈ, ਇਸ ਕਰਕੇ ਸਭ ਤੋਂ ਪਹਿਲਾਂ ਮੈਂ ਹਲਕਾ ਨਾਰਥ ਦੇ ਵਿੱਚ ਬਿੱਟੂ ਭਾਰਦਵਾਜ ਦੀ ਵਾਰਡ ਨੰਬਰ ਬਾਨਵੇਂ ਔਰ ਬਹੁਤ ਟੀਮ ਚੌਧਰੀ ਮਦਨ ਲਾਲ ਬੱਗਾ ਜੀ ਦੀ ਸਾਰੀ ਜਿਹੜੀ ਹੈ ਜੀ ਜਾਨ ਨਾਲ ਲੱਗੀ ਹੋਈ ਹੈ। ਪ੍ਰੋਫੈਸਰ ਸਾਹਿਬ ਦੇ ਕੋਲੋਂ ਬੱਚੇ ਪੜ੍ਹ ਕੇ ਚੰਗੀਆਂ ਚੰਗੀਆਂ ਪੋਸਟਾਂ ਤੇ ਪਹੁੰਚੇ ਨੇ ਔਰ ਲੁਧਿਆਣੇ ਦੇ ਵਿੱਚੋਂ ਗੱਡੀਆਂ ਆ ਗਈਆਂ ਲੱਗਦਾ। ਔਰ ਦੀਪਕ ਧੀਰ ਸਾਹਿਬ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਦੀਪਕ ਧੀਰ ਸਾਹਿਬ ਨੂੰ। ਇਹ ਭਾਜੀ ਸ਼ਾਮ ਕਰਿਆਨਾ ਸਟੋਰ ਵਾਲੇ ਆ। ਹਾਂ, ਪਤਾ ਹੀ ਲੱਗ ਜਾਂਦਾ ਤੌਰ ਤੋਂ। ਬਾਬੂ ਪ੍ਰਕਾਸ਼ ਜੀ, ਜੀ ਆਇਆਂ ਨੂੰ ਜੀ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ। ਵਾਰਡ ਨੰਬਰ ਬਾਨਵੇਂ ਦੇ ਵਿੱਚ ਹਲਕਾ ਨਾਰਥ, ਹਰ ਹਲਕਾ ਨਾਰਥ ਦੇ ਵਿੱਚ ਵਿਧਾਇਕ ਵਿਕਾਸ ਪੁਰਸ਼ ਬਾਬੂ ਚੌਧਰੀ ਮਦਨ ਲਾਲ ਜੀ ਬੱਗਾ, ਪ੍ਰਿੰਸ ਭਾਜੀ ਸਾਡੇ, ਸੰਦੀਪ ਭਾਜੀ ਸਾਡੇ, ਆ ਜਿੰਨੇ ਵੀਰ ਮੇਰੇ ਸਟੇਜ ਦੇ ਪਿੱਛੇ ਨੇ ਜਾਂ ਸੜਕ ਦੇ ਉੱਪਰ ਇੱਧਰ ਉੱਧਰ, ਸਾਰਿਆਂ ਨੂੰ ਬੇਨਤੀ ਕਿ ਅੱਗੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਬੜੀ ਮਿਹਰਬਾਨੀ ਤੁਹਾਡੀ ਸਾਰਿਆਂ ਦੀ।
ਹਾਂ, ਮੈਂ ਕੋਈ ਨਹੀਂ, ਮੈਨੂੰ ਲਿਆ ਕਿੱਥੇ ਆ? ਹਾਂ, ਕਰਾ ਦੇਣਾ, ਕਰਾ।
ਬਹੁਤ ਟਾਈਮ ਹੋ ਗਿਆ ਤੁਹਾਨੂੰ ਸਾਰਿਆਂ ਨੂੰ ਬੈਠੇ ਹੋਏ, ਮੈਨੂੰ ਪਤਾ ਲੱਗ ਰਿਹਾ ਹੈ, ਬਟ ਮੈਨੂੰ ਲੱਗਦਾ ਕਿ ਸਾਨੂੰ ਅਹ, ਗੁਰੂ ਨਾਨਕ ਦੇ ਸਤਿਕਾਰ ਵਿੱਚ ਫਤਿਹ ਦੀ ਸਾਂਝ ਤਾਂ ਫਤਿਹ ਦੀ ਸਾਂਝ ਨਾਲ ਹੀ ਹੁੰਦੀ ਹੈ, ਤਾਂ ਹੀ ਸਾਰਿਆਂ ਨੂੰ ਇੱਕ ਜੋਸ਼ ਵੀ ਆਉਂਦਾ ਹੈ ਤੇ ਆਪਣਾ ਜਜ਼ਬਾ ਵੀ ਅੱਛਾ ਲੱਗਦਾ ਹੈ। ਸੋ ਮੈਂ ਇੱਕ ਵਾਰੀ ਫੇਰ ਕਹਾਂਗੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੇ ਇੱਥੇ ਇਕੱਠੇ ਹੋਏ ਆ ਨਾ, ਇਹ ਬਹੁਤ ਹੀ ਬਹੁਤ ਹੀ ਇੰਪੋਰਟੈਂਟ ਮਹੱਤਵ ਨਾਲ ਇਕੱਠੇ ਹੋਏ ਆ। ਐਮਪੀ ਦੀ ਚੋਣਾਂ ਆ ਗਈਆਂ ਔਰ ਉਹਨਾਂ ਨੂੰ
ਚੋਣਾਂ ਹੋਣ ਜਾ ਰਹੀਆਂ ਨੇ, ਪਰ ਮੈਂ ਆਪਣੀ ਬਾਣੀ ਆਰੰਭ ਕਰਨ ਤੋਂ ਪਹਿਲੇ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਕ ਜੈਕਾਰਾ ਲਾਉਣਾ। ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਵੋਟਾਂ ਦਾ ਤੁਸੀਂ ਹਰ ਪੰਜ ਸਾਲ ਬਾਅਦ ਪਾਉਂਦੇ ਹੋ ਔਰ ਪਾਉਂਦੇ ਵੀ ਆਏ ਹੋ। ਤੁਸੀਂ ਪਹਿਲੇ ਵੀ ਪੰਦਰਾਂ ਸਾਲ ਇਸੇ ਹਲਕੇ ਦੇ ਵਿੱਚੋਂ ਕਿਸੇ ਸਾਡੇ ਵੀਰ ਨੂੰ ਜਿਤਾ ਕੇ ਭੇਜਦੇ ਰਹੇ ਹੋ।
ਚੌਧਰੀ ਮਦਨ ਲਾਲ ਬੱਗਾ ਜੀ, ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਉਹਨਾਂ ਵਾਸਤੇ ਆਮ ਆਦਮੀ ਪਾਰਟੀ ਨੇ ਵਿਸ਼ਵਾਸ ਜਿਹੜਾ ਜਤਾਇਆ ਹੈ ਲੁਧਿਆਣੇ ਦੇ ਵਿੱਚ, ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਭਰੋਸਾ।
ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਬਜ਼ੁਰਗ, ਹਮ ਉਮਰ ਸਾਥੀ, ਛੋਟੇ ਅਜ਼ੀਜ਼, ਮੰਚ ਤੇ ਬਿਰਾਜਮਾਨ ਸਾਡੇ ਪਾਰਲੀਮੈਂਟ ਹਲਕੇ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅਸ਼ੋਕ ਪਰਾਸ਼ਰ ਪੱਪੀ ਜੀ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਕਿਉਂਕਿ ਨਾਵਾਂ ਦੇ ਚੱਕਰ 'ਚ ਪੈਣਾ ਨਹੀਂ, ਕਿਉਂਕਿ ਤੁਸੀਂ ਕਾਫੀ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ, ਕਿਉਂਕਿ ਤੁਹਾਨੂੰ ਪਤਾ ਹੈ ਇਲੈਕਸ਼ਨ ਦਾ ਟਾਈਮ ਹੈ ਔਰ ਤਕਰੀਬਨ ਪਿੰਡਾਂ 'ਚੋਂ ਨਿਕਲ ਕੇ ਆਣਾ ਔਰ ਖਾਸ ਤੌਰ ਤੇ ਤੁਹਾਡਾ ਲਗਾਅ ਵੀ ਔਰ ਤੁਹਾਡਾ ਪਿਆਰ ਵੀ ਸਾਰਿਆਂ ਨਾਲ ਹੈ। ਇਹ ਹਲਕਾ ਨਾਰਥ ਜਿਹੜਾ ਤਕਰੀਬਨ ਪੈਂਤੀ ਚਾਲੀ ਸਾਲ ਤੋਂ ਡਿਵੈਲਪਮੈਂਟ ਤੋਂ ਪਿਛੜਿਆ ਸੀ, ਪਿਛੜਿਆ ਸੀ, ਪਿੱਛੇ ਹੱਥ ਖੜਾ ਕਰਕੇ ਦੱਸਿਓ ਯਾਰ, ਹੁੰਦਾ ਹੈ ਸੀ ਕੰਮ ਕੋਈ ਡਿਵੈਲਪਮੈਂਟ ਕੁਛ? ਉੱਚਾ ਬੋਲੋ ਯਾਰ। ਫਿਰ ਵੋਟ ਦਾ ਹੱਕਦਾਰ ਕੌਣ ਹੈ? ਚੋਣ ਨਿਸ਼ਾਨ। ਇੱਕ ਇੱਕ ਵੋਟ। ਪਿੰਕੀ, ਮੇਰੀ ਗੱਲ ਸੁਣ ਲੈ, ਯਾਦ ਹੈ ਨਾ ਮੇਰੇ ਵਾਰੀ ਏਦਾਂ ਹੀ ਝੰਡੇ ਕੱਢਣੇ ਦੁਬਾਰਾ। ਉੱਚੀ ਬੋਲ ਲਓ ਥੋੜੀਆਂ। ਲਿਖਿਆ ਸੀ ਲਵਾਰਸ, ਹੁਣ ਵਾਰਸ ਹੈਗੇ ਨਾ ਸਾਰੇ ਤੁਹਾਡੇ ਨਾਲ, ਤੁਸੀਂ ਆਪ ਵਾਰਸ ਹੋ ਸਾਰਿਆਂ ਦੇ। ਇਸ ਕਰਕੇ ਮੈਂ ਤਾਂ ਜ਼ਿਆਦਾ ਲੰਬਾ ਨਹੀਂ ਬੋਲਣਾ, ਫੰਕਸ਼ਨ ਅੱਗੇ ਵੀ ਹੈਗਾ। ਮੇਰੀ ਇੱਕੋ ਹੀ ਬੇਨਤੀ ਹੈ, ਇੱਕ ਇੱਕ ਬੰਦਾ, ਦਸ ਦਸ ਬੰਦੇ, ਵੀਹ ਵੀਹ ਬੰਦੇ ਨਾਲ ਜੋੜ ਕੇ ਉਸ ਦਿਨ ਇਲੈਕਸ਼ਨ ਵਾਲੇ ਦਿਨ ਇੱਕ ਇੱਕ ਵੋਟ, ਕਿਉਂਕਿ ਹਲਕਾ ਬਹੁਤ ਵੱਡਾ।
ਮੰਚ ਤੇ ਵਿਰਾਜਮਾਨ ਵੱਡੇ ਭਾਈ ਚੌਧਰੀ ਮਦਨ ਲਾਲ ਬੱਗਾ, ਸਾਰੇ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ, ਜਿਵੇਂ ਬੱਗਾ ਜੀ ਨੇ ਕਿਹਾ, ਜੇ ਨਾਮ ਦੇ ਚੱਕਰਾਂ 'ਚ ਪੈ ਜਾਓ ਤਾਂ ਬਹੁਤ ਲੰਬਾ ਹੋ ਜਾਂਦਾ ਵਾ। ਮੈਂ ਪਿੰਡਾਂ ਤੋਂ ਆ ਰਿਹਾ ਵਾਂ, ਅੱਜ ਦਾਖੇ ਦੇ ਇਲਾਕੇ ਦੇ ਪੰਦਰਾਂ ਪਿੰਡਾਂ ਦੇ ਵਿੱਚ ਮੈਂ ਜਾ ਕੇ ਆਇਆ ਵਾਂ। ਜਿਸ ਪਿੰਡ ਦੇ ਅੰਦਰ ਗਿਆ ਵਾਂ, ਉਸ ਪਿੰਡ ਦੇ ਵਿੱਚੋਂ ਇੱਕੋ ਹੀ ਆਵਾਜ਼ ਸੁਣੀ ਆ, ਚੌਧਰੀ ਸਾਹਿਬ, ਜਿਹੜੇ ਪਿੰਡ
ਤੇ
ਕੌਂਸਟੀਚੁਐਂਸੀ 'ਚ ਚੰਦਰ ਨਗਰ ਬਾਨਵੇਂ ਨੰਬਰ ਵਾਰਡ ਦੇ ਅੰਦਰ ਜੋ ਐਡਾ ਵੱਡਾ ਭਰਵਾਂ ਹੁੰਗਾਰਾ ਚੌਧਰੀ ਮਦਨ ਲਾਲ ਬੱਗਾ ਜੀ ਦੇ ਵੱਡੇ ਭਾਈ ਦੇ ਕੰਮਾਂ ਨੂੰ ਦੇਖਦੇ ਹੋਏ ਲੋਕ ਅੱਜ ਚੰਦਰ ਨਗਰ ਦੇ ਇਹ ਮਨ ਬਣਾਈ ਬੈਠੇ ਆ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਚੋਣ ਨਿਸ਼ਾਨਾ, ਇਹਦੇ ਬਟਨ ਦੱਬ ਦੱਬ ਕੇ ਬਾਕੀ ਇੱਥੋਂ ਸਾਰਿਆਂ ਨੂੰ ਭਜਾਉਣਾ। ਆਮ ਆਦਮੀ ਪਾਰਟੀ ਦੇ ਮੈਨੂੰ ਜੋ ਮਾਣ ਬਖਸ਼ਿਆ ਵਾ, ਇੱਥੋਂ ਅਗਰ ਮੇਰਾ ਸੇਵਾਦਾਰ ਬਣਾਉਗੇ ਮੈਨੂੰ ਲੋਕ ਲੁਧਿਆਣੇ ਦੇ, ਤਾਂ ਮੈਂ ਡਟ ਕੇ ਲੁਧਿਆਣੇ ਦੇ ਲੋਕਾਂ ਦੀ ਸੇਵਾ ਕਰੂੰਗਾ। ਇਹ ਸਾਰਾ ਚੌਧਰੀ ਮਦਨ ਲਾਲ ਬੱਗੇ ਦੇ ਕੀਤੇ ਹੋਏ ਕੰਮਾਂ ਦਾ, ਕਿਉਂਕਿ ਇਹਨੇ ਮਿਹਨਤ ਕੀਤੀ ਆ। ਪਹਿਲਾਂ ਵੀ ਲੋਕ ਰਹੇ ਆ ਇੱਥੇ, ਕਿਸੇ ਨੇ ਪੰਜ ਲੱਖ ਦਸ ਲੱਖ ਨਹੀਂ ਲਾ ਕੇ ਦੇਖਿਆ, ਇਹਨੇ ਪੰਜਾਹ ਕਰੋੜ ਤੋਂ ਉੱਤੇ ਲਾਤਾ ਇਸ ਇਲਾਕੇ ਦੇ ਵਿੱਚ। ਅੱਜ ਲੋਕ ਖੁਸ਼ ਆ। ਜਿਹੜਾ ਜਗ੍ਹਾ ਦਾ ਪੰਜ ਹਜ਼ਾਰ ਭਾਅ ਸੀ, ਅੱਜ ਪੰਦਰਾਂ ਹਜ਼ਾਰ ਰੁਪਇਆ ਹੋ ਗਿਆ। ਇਹ ਲੋਕਾਂ ਦੀ ਤਰੱਕੀ ਆ ਔਰ ਲੋਕਾਂ ਦਾ ਮਾਣ ਆ ਇਹ।